Mohali ਦੇ ਥਾਣਾ ਫੇਸ ਅੱਠ ਦੇ ਬਾਹਰ ਜ਼ਬਤ ਕੀਤੀਆਂ ਹੋਈਆਂ ਗੱਡੀਆਂ ਨੂੰ ਅਚਾਨਕ ਲੱਗੀ ਅੱਗ ਕਾਰਨ ਸੱਤ ਤੋਂ ਅੱਠ ਗੱਡੀਆਂ ਸੜ ਕੇ ਹੋਈਆਂ ਸੁਆਹ। ਮੌਕੇ ਤੇ ਪਹੁੰਚੀ ਦਮਕਲ ਵਿਭਾਗ ਦੀਆਂ ਦੋ ਗੱਡੀਆਂ ਨੇ ਅੱਗ ਤੇ ਪਾਇਆ ਕਾਬੂ। ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਕਿਹਾ ਕਿ ਸਾਨੂੰ ਮੌਕੇ ਤੇ ਪਹੁੰਚਣ ਲਈ ਵੀ ਕਰਨੀ ਪਈ ਭਾਰੀ ਮੁਸ਼ੱਕਤ, ਕਿਉਂਕਿ ਸੜਕ ਦੇ ਇੱਕ ਪਾਸੇ ਪ੍ਰਦਰਸ਼ਨਕਾਰੀਆਂ ਵੱਲੋਂ ਧਰਨਾ ਦਿੱਤਾ ਜਾ ਰਿਹਾ ਸੀ ਤੇ ਦੂਸਰੇ ਪਾਸੇ ਸੜਕ ਪੱਟੀ ਹੋਈ ਹੈ, ਜਿਸ ਕਾਰਨ ਮੌਕੇ ਤੇ ਪਹੁੰਚਣ ਵਿੱਚ ਸਮਾਂ ਲੱਗ ਗਿਆ।
ਇਹਦੇ 'ਚ ਇਹ ਜਿਹੜੀ ਹੈ, ਅਸੀਂ ਇਹਦੇ 'ਚ ਜਾਂਚ ਕਰਾਂਗੇ। ਫਾਇਰ ਬ੍ਰਿਗੇਡ ਵੀ ਤੇ ਪੁਲਿਸ ਅ, ਪੂਰੇ ਟਾਈਮ ਤੇ ਆ ਗਈ ਸੀ ਤੇ ਉਹਦੇ ਰਿਗਾਰਡ ਦੇ ਵਿੱਚ ਫਿਰ ਵੀ ਅਸੀਂ ਵੇਖਾਂਗੇ ਵੀ ਕਿੰਨੀਆਂ ਕੁ ਗੱਡੀਆਂ ਦਾ ਕੀ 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 ਕਾਰਨ ਹੈ। ਇਹਦੇ ਬਾਰੇ ਤੁਹਾਨੂੰ ਵੱਖਰੇ ਤੌਰ ਤੇ ਦੱਸ ਦਿੱਤਾ ਜਾਊਗਾ।
ਪਰ ਸਰ, ਕਿਉਂਕਿ ਜਿਹੜੀ ਗੱਡੀਆਂ ਨੂੰ ਆਪਣੇ ਕੋਲ ਥਾਣੇ ਕੋਲ ਜਗ੍ਹਾ ਹੈ ਨਹੀਂ ਜੀ, ਇਹਨਾਂ ਦੀ ਕੋਈ ਆਕਸ਼ਨ ਵਗੈਰਾ ਨੂੰ ਲੈ ਕੇ ਕੋਈ ਹੈ ਚੱਲ ਰਹੀ ਹੈ ਗੱਲ? ਕਿਉਂਕਿ ਆਮ ਤੌਰ ਤੇ ਇਹ ਹਾਦਸੇ ਵਾਪਰ ਰਹੇ ਨੇ, ਬਲੌਂਗੀ ਵੀ ਪਹਿਲਾਂ ਹੋ ਚੁੱਕਿਆ ਇਸ ਤਰ੍ਹਾਂ ਦਾ।
ਹਾਂ, ਨਹੀਂ, ਉਹਦੇ ਵਿੱਚ ਸਾਡੀ ਪ੍ਰੋਪਰ ਕਾਰਵਾਈ ਚੱਲ ਰਹੀ ਹੈ। ਅਸੀਂ ਇਹ ਅ, ਜਿਹੜੀਆਂ ਅ, ਜਿੰਨਾ ਮਾਲ ਮੁਕੱਦਮਾ ਹੈ, ਇਹਨੂੰ ਵੀ ਅਸੀਂ ਕਾਫੀ ਹੱਦ ਤੱਕ ਰਿਲੀਜ਼ ਵੀ ਕਰਾ ਰਹੇ ਹਾਂ ਤੇ ਪ੍ਰੋਪਰ ਸਾਡੀ ਕਾਰਵਾਈ ਵੀ ਚੱਲ ਰਹੀ ਹੈ। ਸਾਡੇ ਐਸਐਸਪੀ ਸਾਹਿਬ ਅ, ਹਰਮਨ ਹੰਸ ਸਰ ਦੇ ਡਾਇਰੈਕਸ਼ਨਾਂ ਤੇ ਪ੍ਰੋਪਰ ਇਹਨਾਂ ਦੀਆਂ ਲਿਸਟਾਂ ਬਣ ਕੇ ਤੇ ਇਹਨਾਂ ਨੂੰ ਰਿਲੀਜ਼ ਵੀ ਕਰਾਇਆ ਜਾ ਰਿਹਾ ਤੇ ਹੋਰ ਵੀ ਕੋਰਟ ਤੋਂ ਆਰਡਰ ਕਰਵਾ ਕੇ ਵੀ ਇਹਨਾਂ ਨੂੰ ਦਿੱਤਾ ਜਾ ਰਿਹਾ ਹੈ।
ਸਰ, ਫਾਇਰ ਬ੍ਰਿਗੇਡ ਦੇ ਕਰਮਚਾਰੀ ਕਹਿ ਰਹੇ ਨੇ ਕਿ ਸਾਨੂੰ ਪਹੁੰਚਣ 'ਚ ਮਤਲਬ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਇੱਕ ਪਾਸੇ ਸੜਕ ਪੱਟੀ ਹੋਈ ਹੈ, ਦੂਸਰੇ ਪਾਸੇ ਪ੍ਰਦਰਸ਼ਨਕਾਰੀ ਬੈਠੇ ਹੋਏ ਨੇ।
ਨਹੀਂ, ਇਹ ਤੇ ਉਹਨਾਂ ਨੂੰ ਹੋਗਾ, ਵੈਸੇ ਕੋਈ ਇਹੋ ਜਿਹੀ ਗੱਲ ਨਹੀਂ ਹੈ। ਪ੍ਰਦਰਸ਼ਨਕਾਰੀ ਉਹਨਾਂ ਨੂੰ ਕੋਈ ਉਹ ਉਹ ਨਹੀਂ ਹੈ, ਉਹ ਤੇ ਬੈਠੇ ਹੈ ਅ, ਆਪਣੇ ਡੀਪੀਆਈ ਦਫ਼ਤਰ ਦੇ, ਉਹਦੇ ਨਾਲ ਇਹਦਾ ਨਾਲ ਕੋਈ ਸੰਬੰਧ ਨਹੀਂ ਹੈ ਤੇ ਇੱਧਰ ਆਪਣੇ ਰੋਡ ਤੇ ਆਉਣਾ, ਇਹ ਮੈਂ ਇਹਦੇ ਗੱਲ ਨਾਲ ਸਹਿਮਤ ਨਹੀਂ ਹੈ।